ਵਾਹਿਗੁਰੂ ਸਾਹਿਬ ਜੀ। ਰਾਗ ਬਿਲਾਵਲ ਮਹਲਾ ਨੌਵਾਂ। ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਹਰਤਾ ਹਰ ਨਾਮ ਪਛਾਨੋ। ਅਜਾਮਲ ਗਨਿਕਾ ਜਿਹ ਸਿਮਰਤ। ਮੁਕਤ ਭਏ ਜੀ ਜਾਨੋ। ਦੁਖ ਹਰਤਾ ਹਰ ਨਾਮ ਪਛਾਨੋ। ਅਜਾਮਲ ਗਨਿਕਾ ਜਿਹ ਸਿਮਰਤ। ਮੁਕਤ ਭਏ ਜੀ ਜਾਨੋ। ਰਹਾਉ। ਗਜ ਕੀ ਤਰਾਸ ਮਿਟੀ ਛਿਨਹੂ ਮਹਿ। ਜਬ ਹੀ ਰਾਮ ਬਖਾਨੋ। ਨਾਰਦ ਕਹਿਤ ਸੁਨਤ ਧਰੂ ਬਾਰਿਕ। ਭਜਨ ਮਾਹੇ ਲਪਟਾਨੋ। ਅਚਲ ਅਮਰ ਨਿਰਭੈ ਪਦ ਪਾਇਓ। ਜਗਤ ਜਾਹੇ ਹੈਰਾਨੋ। ਨਾਨਕ ਕਹਿਤ ਭਗਤ ਰਛਕ ਹਰ। ਨਿਕਟ ਤਾਹੇ ਤੁਮ ਮਾਨੋ। ਅਚਲ ਅਮਰ ਨਿਰਭੈ ਪਦ ਪਾਇਓ। ਜਗਤ ਜਾਹੇ ਹੈਰਾਨੋ। ਨਾਨਕ ਕਹਿਤ ਭਗਤ ਰਛਕ ਹਰ, ਨਿਕਟ ਤਾਹੇ ਤੁਮ ਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕ ਦਿਲਾਂ ਦੀ ਜਗਦੀ ਜੋਤ ਸਤਿਗੁਰੂ ਵਾਲੀਏ ਕੁਲ ਆਲਮ ਮੁਜੱਸਮਾ ਆਬੇ ਹਯਾਤ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਲੋਕ ਪਰਲੋਕ ਦੀਆਂ ਨਿਆਮਤਾਂ ਬਖਸ਼ਣ ਵਾਲੇ ਹਜ਼ੂਰ ਅਨਵਰ ਕਾਬਲੇ ਅਦਬ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਸਜੇ ਹੋਏ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਅੱਜ ਫਿਰ ਬੜੀ ਅਪਾਰ ਕਿਰਪਾ ਕੀਤੀ ਹੈ। ਜ਼ਿੰਦਗੀ ਜਿਉਣ ਦਾ ਬੜਾ ਸੋਹਣਾ ਦਿਨ ਅਤੇ ਰਾਤ ਮਾਲਕ ਨੇ ਇੱਕ ਹੋਰ ਬਖਸ਼ਿਆ, ਇਹ ਸ਼ੁਕਰਾਨਾ ਹੈ ਪਰਮਾਤਮਾ ਦਾ। ਸਤਿਗੁਰੂ ਜੀ ਨੇ ਜਿੱਥੇ ਇਹ ਪਲ ਬਖਸ਼ੇ ਨੇ, ਉੱਥੇ ਇਹਨਾਂ ਨੂੰ ਸਫਲ ਕਰਨ ਵਾਸਤੇ ਇਹ ਮੌਕਾ, ਇਹ ਮੁਕਾਮ ਸਤ ਸੰਗਤ ਰੂਪੀ ਮਹਾਨ ਤੀਰਥ ਦੇ ਉੱਪਰ ਜੁੜ ਮਿਲ ਬੈਠ ਕੇ ਆਪਣੇ ਮਨ ਤੋਂ ਵਿਕਾਰਾਂ ਦੀ ਮੈਲ ਨੂੰ ਧੋਣ ਦਾ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋਦਾ ਰਹਿਰਾਸ ਸਾਹਿਬ ਬਾਣੀ ਦੇ ਪਾਠ ਸਤਿਕਾਰਯੋਗ ਗਿਆਨੀ ਜੀ ਗਿਆਨੀ ਹਰਬੰਸ ਸਿੰਘ ਜੀ ਪਾਸੋਂ ਸ਼ਰਵਣ ਕਰਕੇ ਆਪ ਜੀ ਸਰਸ਼ਾਰ ਹੋ ਰਹੇ ਸੀ। ਉਪਰੰਤ ਜੋ ਇਸ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੋਂ ਲੜੀਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੀ ਜੋ ਕਥਾ ਵਿਚਾਰ ਚੱਲਦੀ ਹੈ, ਚੱਲ ਰਹੀ ਲੜੀ ਦੇ ਤਹਿਤ ਅੱਜ ਨੌਵੇਂ ਗੁਰਦੇਵ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਰਾਗ ਬਿਲਾਵਲ ਦੇ ਅੰਦਰ ਦਰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਅੰਗ ਅੱਠ ਸੌ ਤੀਹ ਦੇ ਉੱਪਰ ਸੁਭਾਇਮਾਨ ਸੰਪੂਰਨ ਇੱਕ ਸ਼ਬਦ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ। ਇਹ ਬਿਲਾਵਲ ਰਾਗ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਪਹਿਲਾ ਸ਼ਬਦ ਹੈ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਰਸਨਾ ਤੋਂ ਟੋਟਲ ਇੱਕ ਸੌ ਸੋਲਾਂ ਬਚਨ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਦਰਜ ਹਨ। ਜੇ ਤੁਸੀਂ ਸੌਖਾ ਸਮਝਣਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਰਚਨਹਾਰ ਮਹਾਂਪੁਰਸ਼ਾਂ ਦੇ ਵਿੱਚੋਂ ਸਭ ਤੋਂ ਪਹਿਲੇ ਮਹਾਂਪੁਰਸ਼ ਜਿਨ੍ਹਾਂ ਨੇ ਪਵਿੱਤਰ ਰੱਬੀ ਬਾਣੀ ਦੇ ਬਚਨ ਉਚਾਰਨ ਕੀਤੇ, ਉਹਨੇ ਭਗਤ ਫਰੀਦ ਸਾਹਿਬ, ਉਹਨਾਂ ਦੇ ਵੀ ਇੱਕ ਸੌ ਸੋਲਾਂ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਨੇ। ਚਾਰ ਸ਼ਬਦ ਨੇ ਉਹਨਾਂ ਦੇ ਤੇ ਇੱਕ ਸੌ ਬਾਰਾਂ ਉਹਨਾਂ ਦੇ ਪਵਿੱਤਰ ਸ਼ਲੋਕ ਨੇ ਫਰੀਦ ਸਾਹਿਬ ਦੇ, ਉਹਨਾਂ ਦੇ ਵੀ ਇੱਕ ਸੌ ਸੋਲਾਂ ਬਚਨ ਨੇ। ਤੇ ਗੁਰਬਾਣੀ ਦੇ ਰਚਨਹਾਰ ਮਹਾਂਪੁਰਸ਼ਾਂ ਦੇ ਵਿੱਚੋਂ ਜੇਕਰ ਸਭ ਤੋਂ ਮਗਰੋਂ ਬਚਨ ਉਚਾਰਨ ਕੀਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ,
ਉਹਨਾਂ ਦੇ ਵੀ ਬਚਨ ਇੱਕ ਸੌ ਸੋਲਾਂ ਹਨ।
ਸਤਵੰਜਾ ਭੋਗ ਦੇ ਸ਼ਲੋਕ ਨੇ। ਅਸੀਂ ਭੋਗ ਦੇ ਸ਼ਲੋਕ ਤਾਂ ਕਹਿੰਦੇ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਵੇ ਤੇ ਅਸੀਂ ਕਹਿੰਦੇ ਆ ਕਿ ਜਦੋਂ ਭੋਗ ਪੈਂਦਾ ਉਹ ਭੋਗ ਦੇ ਸ਼ਲੋਕ ਨੇ, ਪਰ ਦਰਅਸਲ ਉਹ ਸ਼ਲੋਕ ਵਾਰਾਂ ਤੇ ਵਧੀਕ ਸਿਰਲੇਖ ਹੇਠ ਦਰਜ ਨੇ। ਸ਼ਲੋਕ ਵਾਰਾਂ ਤੇ ਵਧੀਕ, ਵਾਰਾਂ ਤੇ ਵਧੀਕ ਜਿਹੜੇ ਵਾਰਾਂ ਤੋਂ ਵੱਧ ਗਏ ਸ਼ਲੋਕ, ਜਿਸ ਤਰ੍ਹਾਂ ਬਾਈ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਬਾਈ ਵਾਰਾਂ ਦੇ ਵਿੱਚੋਂ ਬਾਬਾ ਸੱਤਾ ਜੀ ਬਲਵੰਡ ਜੀ ਦੀ ਵਾਰ ਉਹ ਕੇਵਲ ਪੌੜੀਆਂ ਨੇ, ਬਸੰਤ ਕੀ ਵਾਰ ਕੇਵਲ ਪੌੜੀਆਂ ਨੇ, ਸ਼ਲੋਕ ਨਹੀਂ ਦਰਜ ਕੀਤੇ। ਗੁਰੂ ਨਾਨਕ ਸਾਹਿਬ ਨੇ ਆਪਣੀ ਰਸਨਾ ਤੋਂ ਤਿੰਨ ਵਾਰਾਂ ਉਚਾਰਨ ਕੀਤੀਆਂ। ਗੁਰੂ ਅੰਗਦ ਸਾਹਿਬ ਦੇ ਕੇਵਲ ਤਰੇਹਠ ਸ਼ਲੋਕ ਨੇ, ਉਹਨਾਂ ਦੀ ਕੋਈ ਪੌੜੀ ਨਹੀਂ, ਕੋਈ ਵਾਰਾਂ ਨਹੀਂ, ਕੋਈ ਸ਼ਬਦ ਅਸ਼ਟਪਦੀਆਂ ਤੇ ਛੰਤ ਤੇ ਉਚੇਚੀਆਂ ਬਾਣੀਆਂ ਨਹੀਂ। ਗੁਰੂ ਅੰਗਦ ਸਾਹਿਬ ਦੇ ਤਰੇਹਠ ਸ਼ਲੋਕ ਉਹ ਨੌ ਵਾਰਾਂ ਵਿੱਚ ਦਰਜ ਨੇ। ਗੁਰੂ ਨਾਨਕ ਸਾਹਿਬ ਨੇ ਤਿੰਨ ਵਾਰਾਂ ਆਪਣੀ ਰਸਨਾ ਤੋਂ ਉਚਾਰਨ ਕੀਤੀਆਂ। ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਆਪਣੀ ਰਸਨਾ ਤੋਂ ਚਾਰ ਵਾਰਾਂ ਉਚਾਰੀਆਂ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਦੀਆਂ ਅੱਠ ਵਾਰਾਂ ਹਨ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀਆਂ ਛੇ ਵਾਰਾਂ ਨੇ।
ਇੱਕ ਵਾਰ ਬਾਬਾ ਸੱਤਾ ਜੀ ਤੇ ਬਲਵੰਡ ਜੀ ਦੀ ਹੈ।
ਇਹ ਟੋਟਲ ਸਾਧ ਸੰਗਤ ਜੀ ਬਾਈ ਵਾਰਾਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨੇ। ਵਾਰਾਂ ਦਾ ਮੂਲ ਰੂਪ ਪੌੜੀਆਂ ਹੁੰਦੀਆਂ ਨੇ ਵੀ ਜਿਸ ਗੁਰੂ ਦੀ ਵਾਰ ਹੈ, ਪੌੜੀਆਂ ਵੀ ਸਾਰੀਆਂ ਉਸ ਗੁਰੂ ਸਾਹਿਬਾਨ ਦੀਆਂ ਹੋਣਗੀਆਂ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਪੌੜੀ ਦੀ ਵਿਚਾਰਧਾਰਾ ਦੇ ਨਾਲ ਮਿਲਦੇ ਸ਼ਲੋਕ ਦਰਜ ਕਰਵਾਏ। ਫਿਰ ਜਿਹੜੇ ਸ਼ਲੋਕ ਪੌੜੀਆਂ ਤੋਂ ਵੱਧ ਗਏ, ਵਾਰਾਂ ਤੋਂ ਵੱਧ ਗਏ, ਉਹ ਫਿਰ ਅਖੀਰ ਤੇ ਜਾ ਕੇ ਸ਼ਲੋਕ ਵਾਰਾਂ ਤੇ ਵਧੀਕ ਸਿਰਲੇਖ ਹੇਠ ਦਰਜ ਕੀਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਤਵੰਜਾ ਸ਼ਲੋਕ ਨੇ ਜਿਹੜੇ
ਸ਼ਲੋਕ ਵਾਰਾਂ ਤੇ ਵਧੀਕ ਸਿਰਲੇਖ ਹੇਠ ਦਰਜ ਨੇ।
ਉਨਾਹਠ ਸ਼ਬਦ ਨੇ, ਟੋਟਲ ਇੱਕ ਸੌ ਸੋਲਾਂ ਵਚਨ, ਤੇ ਉਨਾਹਠ ਸ਼ਬਦ ਪੰਦਰਾਂ ਰਾਗਾਂ ਦੇ ਵਿੱਚ ਨੇ, ਤੇ ਪੰਦਰਾਂ ਰਾਗਾਂ ਦੇ ਵਿੱਚੋਂ ਇੱਕ ਬਿਲਾਵਲ ਰਾਗ ਹੈ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਬਾਣੀ ਦਰਜ ਹੈ। ਤੇ ਅੱਜ ਨੌਵੇਂ ਪਾਤਸ਼ਾਹ ਦੀ ਬਾਣੀ ਦੀ ਵਿਚਾਰ ਆਰੰਭ ਹੋ ਰਹੀ ਹੈ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਸ ਸਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਵੀ ਆ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਖਾਸ ਤੌਰ ਤੇ ਜਿਹੜੇ ਹਿੰਦੁਸਤਾਨੀ ਲੋਕ ਸਨ, ਉਹਨਾਂ ਤੇ ਬਹੁਤ ਪਰਉਪਕਾਰ ਨੇ, ਪਰ ਉਹਨਾਂ ਦੇ ਪਰਉਪਕਾਰਾਂ ਦੇ ਵਿੱਚੋਂ ਜਿਹੜੀ ਪ੍ਰਮੁੱਖ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ, ਇਹਨੂੰ ਦਸਵੇਂ ਪਾਤਸ਼ਾਹ ਆਪਣੀ ਬਾਣੀ 'ਚ ਕਹਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ ਹੀ ਤਿਲਕ ਤੇ ਜੰਜੂ ਵਾਸਤੇ ਹੈ। ਔਰ ਉਹਨਾਂ ਆਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ,
ਕੀਨੋ ਵੱਡੋ ਕਲੂ ਮੈਂ ਸਾਕਾ, ਸਾਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ
ਉਚਰੀ। ਕਈ ਵਾਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਤਰ੍ਹਾਂ ਕਹਿ ਦਿੰਦੇ ਹਾਂ, ਤੇਗ ਬਹਾਦਰ ਹਿੰਦ ਦੀ ਚਾਦਰ। ਨਹੀਂ, ਇਹ ਹਿੰਦ ਦੀ ਚਾਦਰ, ਹਿੰਦ ਇੱਕ ਖਿੱਤਾ ਹੈ ਛੋਟਾ ਜਿਹਾ। ਵੀ ਗੁਰੂ ਤੇਗ ਬਹਾਦਰ ਸਾਹਿਬ ਇੱਕ ਹਿੰਦ ਦੀ ਹੋਈ ਚਾਦਰ ਨੇ? ਨਹੀਂ, ਇਹਨੂੰ ਸਾਡੇ ਇਤਿਹਾਸ ਦੇ ਗ੍ਰੰਥ 'ਚ ਲਿਖਿਆ, ਪ੍ਰਗਟ ਭਏ ਸ੍ਰੀ ਤੇਗ ਬਹਾਦਰ
ਸਗਲ ਸ੍ਰਿਸ਼ਟ ਪੈ ਢਾਕੀ ਚਾਦਰ।
ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੀ ਚਾਦਰ ਨੇ। ਹਿੰਦ ਦੀ ਚਾਦਰ ਕਹਿਣਾ ਇਹ ਸ਼ਬਦ ਛੋਟਾ ਹੈ। ਫਿਰ ਇੱਕ ਗੱਲ ਮੰਨ ਲਓ, ਜੇ ਤਿਲਕ ਤੇ ਜੰਜੂ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਤੇ ਮਹਾਰਾਜ ਨੇ ਉਹਨਾਂ ਨੂੰ ਇਹ ਗੱਲ ਆਖੀ, ਜਿਵੇਂ ਰਾਮ ਨਾਰਾਇਣ ਸਿੰਘ ਦਰਦੀ ਕਹਿੰਦਾ ਨਾ ਵੀ ਕਹਿਆ ਪਾਤਸ਼ਾਹ ਬੱਚੀਓ ਘਰੀਂ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬੁੱਝਦੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ,
ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ ਦਾ ਬਾਗ ਤਾਂ ਫਲ ਰਿਹਾ ਏ, ਹਿੰਦੂ ਧਰਮ ਦੇ ਮੰਦਰਾਂ ਦੇ ਦੀਵਿਆਂ ਵਿੱਚ ਅੱਜ ਵੀ
ਲਹੂ ਤੇਗ ਬਹਾਦਰ ਦਾ ਬਲ ਰਿਹਾ ਏ। ਜੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਤਿਲਕ ਤੇ ਜੰਜੂ ਵਾਲੇ ਆਏ ਤੇ ਮਹਾਰਾਜ ਨੇ ਉਹਨਾਂ ਦੇ ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ ਦਿੱਤੀ, ਤੇ ਜੇ ਉੱਥੇ ਸੁੰਨਤ ਵਾਲੇ ਵੀ ਆ ਜਾਂਦੇ ਤੇ ਮਹਾਰਾਜ ਉਹਨਾਂ ਨਾਲ ਵੀ ਜ਼ਰੂਰ ਤੁਰਦੇ। ਤੋ ਸਾਧ ਸੰਗਤ, ਮਨੁੱਖੀ ਹੱਕਾਂ ਦੇ ਰਾਖੇ ਨੇ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਆਖਿਆ ਧਰਮ ਤੇ ਇੱਕ ਆਜ਼ਾਦੀ ਦਾ ਪ੍ਰਤੀਕ ਹੈ, ਹਰ ਇੱਕ ਬੰਦੇ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਜਿਹੜਾ ਮਰਜ਼ੀ ਧਰਮ ਧਾਰਨ ਕਰ ਲੇ, ਪਰ ਕਦੀ ਵਾਸਤੇ ਵੀ ਤੇਗ ਦੀ ਧਾਰ ਉੱਤੇ ਧਰਮ ਤਬਦੀਲ ਕਰਕੇ ਧਰਮ ਨਹੀਂ ਅਪਣਾਏ ਜਾਂਦੇ। ਵੇਖੋ, ਇੱਕ ਸ਼ਬਦ ਹੁੰਦਾ ਹੈ ਥੋਪਣਾ ਤੇ ਦੂਜਾ ਸ਼ਬਦ ਹੈ ਪਰੋਸਣਾ। ਗੁਰੂ ਨਾਨਕ ਸਾਹਿਬ ਨੇ ਸਿੱਖੀ ਥੋਪੀ ਨਹੀਂ ਕਿਸੇ ਤੇ। ਜੇ ਸੱਜਣ ਕੋਲ ਵੀ ਚਲੇ ਗਏ ਨਾ, ਮਹਾਰਾਜ ਨੇ ਉਹਦੇ ਤੇ ਥੋਪੀ ਨਹੀਂ ਸਿੱਖੀ, ਗੁਰੂ ਸਾਹਿਬ ਨੇ ਪਰੋਸ ਦਿੱਤਾ ਵੀ ਸੱਜਣਾ ਆਹ ਅਸਲੀਅਤ ਹੈ, ਤੂੰ ਦੱਸ ਤੈਨੂੰ ਚੰਗਾ ਕੀ ਲੱਗਦਾ। ਉਹਨੇ ਆਖਿਆ ਜੀ ਜ਼ਿੰਦਗੀ ਜਿਉਣ ਦਾ ਵੱਲ ਹੀ ਅੱਜ ਪਤਾ ਲੱਗਾ। ਮਹਾਰਾਜ ਨੇ ਪਰੋਸਿਆ। ਜੇ ਵਲੀ ਭੰਡਾਰੀ ਕੋਲ ਗਏ
ਤੇ ਮਹਾਰਾਜ ਨੇ ਆਪਣੀ ਸਿੱਖੀ ਉਹਦੇ ਤੇ ਵੀ ਨਹੀਂ ਥੋਪੀ,
ਪਰੋਸ ਦਿੱਤੀ ਸਾਹਮਣੇ। ਸ਼ਬਦ ਪਰੋਸਣਾ ਤੇ ਥੋਪਣਾ, ਇਹਦੇ 'ਚ ਬਹੁਤ ਵੱਡਾ ਫਰਕ ਹੈ। ਉਹਨੇ ਆਖਿਆ ਮਹਾਰਾਜ ਹੰਕਾਰ ਹੀ ਅੱਜ ਟੁੱਟਾ। ਮਹਾਰਾਜ ਕੌਡੇ ਭੀਲ ਕੋਲ ਗਏ, ਪਰੋਸ ਦਿੱਤਾ ਮਹਾਰਾਜ। ਜੋਗੀਆਂ ਕੋਲ ਵੀ ਗਏ, ਗੁਰੂ ਸਾਹਿਬ ਨੇ ਪਰੋਸਿਆ ਸੀ ਕਿ ਸਾਡਾ ਮਾਤਾ ਹੈ,
ਉਹ ਕਹਿੰਦੇ ਸਨ ਸਾਡਾ ਮਾਤਾ ਹੈ,
ਗੁਰੂ ਜੀ ਨੇ ਪਰੋਸ ਦਿੱਤਾ। ਤੇ ਫਿਰ ਭਾਈ ਗੁਰਦਾਸ ਕਹਿੰਦੇ ਉਹਨਾਂ ਵੱਡੇ ਵੱਡੇ ਜੋਗੀਆਂ ਨੂੰ ਇਹ ਗੱਲ ਕਹਿਣੀ ਪਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਤੋ ਗੁਰੂ ਨਾਨਕ ਸਾਹਿਬ ਕਿਤੇ ਵੀ ਗਏ ਤੇ ਉਹਨਾਂ ਨੇ ਪਰੋਸਿਆ। ਤੋ ਇਹ ਸਿੱਖੀ ਸੀ ਜਿਹੜੀ ਇਹ ਪ੍ਰੇਮ ਦਾ ਵਿਸ਼ਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹੀ ਆਖਿਆ ਸੀ ਵੀ ਕਦੇ ਵੀ ਤੇਗ ਦੀ ਧਾਰ ਉੱਤੇ ਧਰਮ ਨਹੀਂ ਤਬਦੀਲ ਹੋ ਸਕਦੇ। ਦਸਵੇਂ ਪਾਤਸ਼ਾਹ ਕਹਿੰਦੇ ਨੇ, ਤਿਲਕ ਜੰਨੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਜਿਹੜੀ ਦ੍ਰਿੜਤਾ ਸੀ ਉਹ ਨਹੀਂ ਛੱਡੀ, ਸੀਸ ਦੇ ਦਿੱਤਾ।
ਸਾਧ ਸੰਗਤ,
ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਤੁਸੀਂ ਬਾਣੀ ਪੜ੍ਹੋਗੇ ਨਾ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਕਿ ਖਾਸ ਤੌਰ ਤੇ ਹਿੰਦੁਸਤਾਨੀਆਂ ਤੇ ਪਰਉਪਕਾਰ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ।
ਉਹਨਾਂ ਦੀ ਬਹੁਤੀ ਬਾਣੀ ਹੈ ਜਿਹੜੀ
ਉਹ ਹਿੰਦੀ ਭਾਸ਼ਾ ਵਿੱਚ ਹੈ। ਤੁਸੀਂ ਜਦੋਂ ਨੌਵੇਂ ਪਾਤਸ਼ਾਹ ਦੀ ਬਾਣੀ ਪੜ੍ਹੋਗੇ ਨਾ, ਪੈਂਤੀ ਮਹਾਂਪੁਰਸ਼ਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹਿੰਦੀ ਭਾਸ਼ਾ ਵਿੱਚ ਹੈ। ਫਿਰ ਇਹਦੇ ਤੋਂ ਅਗਲੀ ਗੱਲ, ਤੀਜੀ ਗੱਲ ਜਿਹੜੀ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਦਾਹਰਨਾਂ ਪਤਾ ਕਿੰਨਾਂ ਦੀਆਂ ਦਿੱਤੀਆਂ?
ਇਹ ਉਹਨਾਂ ਦੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਜਿਹੜੇ ਪ੍ਰਚਲਿਤ ਹਵਾਲੇ ਸਨ, ਜਿਸ ਤਰ੍ਹਾਂ ਗਣਕਾ ਦੀ ਗੱਲ ਸੀ, ਧਰੂ ਦੀ ਗੱਲ ਸੀ, ਜਿਸ ਤਰ੍ਹਾਂ ਅਜਾਮਲ ਦੀ ਗੱਲ ਸੀ, ਜਿਸ ਤਰ੍ਹਾਂ ਗੱਜ ਦੀ ਗੱਲ ਸੀ, ਉਹ ਸਾਰੇ ਉਹਨਾਂ ਦੇ ਧਰਮਾਂ ਦੇ ਹਵਾਲੇ ਮਹਾਰਾਜ ਨੇ ਆਪਣੀ ਪਵਿੱਤਰ ਬਾਣੀ ਵਿੱਚ ਦਿੱਤੇ। ਇਸੇ ਤਰ੍ਹਾਂ ਅੱਜ ਦਾ ਇਹ ਜਿਹੜਾ ਪਵਿੱਤਰ ਸ਼ਬਦ ਹੈ, ਇਹਦੇ ਵਿੱਚ ਅਜਾਮਲ, ਗਣਕਾ, ਖਾਸ ਤੌਰ ਤੇ ਨਾਰਦ, ਧਰੂ, ਗੱਜ, ਮਹਾਰਾਜ ਨੇ ਇਹਨਾਂ ਦਾ ਜ਼ਿਕਰ ਕੀਤਾ ਹੈ। ਤੇ ਇਹ ਸਾਰੇ ਸ਼ਬਦ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਦਿੱਤੇ ਗਏ ਹਵਾਲੇ ਸਨ। ਤੇ ਗੱਲ ਸੀ ਪਰਮਾਤਮਾ ਦੇ ਸਿਮਰਨ ਤੇ ਭਗਤੀ ਦੀ। ਸਿਰਮੌਰਤਾ ਇੱਥੇ ਸਿਮਰਨ ਦੀ ਹੈ, ਭਜਨ ਬੰਦਗੀ ਦੀ ਹੈ। ਵੇਖੋ, ਉਦਾਹਰਨ ਕੋਈ ਵੀ ਦਿੱਤੀ ਜਾ ਸਕਦੀ ਹੈ, ਪਰ ਉਹ ਉਦਾਹਰਨ ਦੇ ਕੇ ਸਤਿਗੁਰੂ ਦ੍ਰਿੜ ਕੀ ਕਰਾਉਂਦੇ। ਗੁਰੂ ਸਾਹਿਬ ਤੇ ਕੁੱਤੇ ਦੀ ਵੀ ਉਦਾਹਰਨ ਦਿੰਦੇ ਵੀ ਕਬੀਰ ਕੂਕਰ ਰਾਮ ਕੋ, ਵੀ ਮੈਂ ਤੇ ਕੁੱਤਾ ਹਾਂ ਰਾਮ ਦਾ। ਤੋ ਮਹਾਰਾਜ ਜਦੋਂ ਕਹਿੰਦੇ ਨੇ ਏਕ ਭਗਤ ਭਗਵਾਨ ਜਿ ਪ੍ਰਾਣੀ ਕੈ ਨਾਹੀ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਤੋ ਜਦੋਂ ਸਤਿਗੁਰੂ ਕੁੱਤੇ ਦੀ ਉਦਾਹਰਨ ਦਿੰਦੇ ਨੇ ਤੇ ਫਿਰ ਕਹਿੰਦੇ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਸਿੱਖਣਾ ਤੇ ਸਿੱਖਿਆ ਤੇ ਕੁੱਤੇ ਤੋਂ ਵੀ ਲੈ ਸਕਦਾ ਤੂੰ। ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਸ਼ਹਿਦ ਦੀ ਮੱਖੀ ਜੀ ਹੁੰਦੀ ਨਿੱਕੀ ਜੀ, ਤੇ ਭਗਤ ਰਵਿਦਾਸ ਮਹਾਰਾਜ ਕਹਿੰਦੇ ਵੀ ਤੂੰ ਸਿੱਖਣਾ ਹੋਵੇ ਤੇ ਸ਼ਹਿਦ ਦੀ ਮੱਖੀ ਤੋਂ ਵੀ ਸਿੱਖ ਸਕਦਾ, ਪਰ ਅਸੀਂ ਸਿੱਖਿਆ ਨਹੀਂ। ਜਦੋਂ ਸਤ ਸੰਗਤ ਹੁੰਦੀ ਹੈ, ਇੱਕ ਸਤ ਸੰਗੀ ਬਿਲਕੁਲ ਅੱਗੇ ਬੈਠਾ ਹੁੰਦਾ, ਦੂਜਾ ਪੰਜ ਫੁੱਟ ਉਹਦੇ ਤੋਂ ਹਟਵਾਂ, ਤੀਜਾ ਉਹਦੇ ਤੋਂ ਪੰਦਰਾਂ ਫੁੱਟ ਹਟਵਾਂ, ਤੇ ਕੁਝ ਉਹ ਪਿੱਛੇ ਬੈਠੇ ਹੁੰਦੇ ਨੇ। ਤੋ ਗੁਰੂ ਜੀ ਕਹਿੰਦੇ ਜੇ ਸਿੱਖਣਾ ਹੋਵੇ ਤੇ ਸ਼ਹਿਦ ਦੀ ਮੱਖੀ ਤੋਂ ਵੀ ਸਿੱਖ। ਮਹਾਰਾਜ ਕੀ ਸਿੱਖਾਂ? ਕਹਿੰਦੇ ਨੇ ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ।
ਕਹਿੰਦੇ ਨੇ ਕਦੇ ਸ਼ਹਿਦ ਦੀਆਂ ਮੱਖੀਆਂ ਨੂੰ ਵੇਖ
ਵੀ ਉਹ ਛੱਤੇ ਤੇ ਕਿਵੇਂ ਬਹਿੰਦੀਆਂ, ਇੱਕ ਦੂਜੀ ਦੇ ਕੋਲ ਕੋਲ ਹੋ ਕੇ ਬਿਲਕੁਲ ਨਾਲ। ਤੇ ਕਹਿੰਦੇ ਜੇ ਤੂੰ ਸਤ ਸੰਗਤ ਵਿੱਚ ਆਵੇਂ ਤੇ ਸ਼ਹਿਦ ਦੀ ਮੱਖੀ ਤੋਂ ਵੀ ਸਿੱਖ ਲੈ। ਤੋ ਇਹ ਉਦਾਹਰਨਾਂ ਨੇ ਵੇਖੋ, ਪਰ ਪ੍ਰੋੜਤਾ ਕਾਹਦੀ ਹੈ? ਸਤ ਸੰਗਤ ਦੀ। ਉਦਾਹਰਨਾਂ ਨੇ, ਪ੍ਰਧਾਨਤਾ ਕਾਹਦੀ ਹੈ? ਸਿਮਰਨ।
ਅੱਜ ਦਾ ਪਵਿੱਤਰ ਸ਼ਬਦ ਆਰੰਭ ਹੁੰਦਾ ਰਾਗ ਬਿਲਾਵਲ। ਬਿਲਾਵਲ ਰਾਗ ਵਿੱਚ ਮਹਿਲਾ ਨੌਵਾਂ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਪਵਿੱਤਰ ਬਚਨ ਹੈ, ਦੋ ਪਦੇ। ਇਹ ਦੋ ਦੋ ਪਦਿਆਂ ਵਾਲੇ ਸ਼ਬਦ ਨੇ, ਦੋ ਦੋ ਬੰਦ ਨੇ ਇਹਨਾਂ ਸ਼ਬਦਾਂ ਦੇ। ਇੱਕ ਓੰਕਾਰ ਸਤ ਗੁਰ ਪ੍ਰਸਾਦ, ਇਹ ਸੰਖੇਪ ਮੰਗਲਾਚਰਨ ਹੈ।
ਇਹ ਪੰਜ ਸੌ ਚੌਵੀ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਇਆ। ਇਹਦਾ ਮਤਲਬ ਪਤਾ ਕੀ ਹੈ? ਭਾਵ ਇਹ ਹੈ ਕਿ ਤੁਸੀਂ ਕਿਸੇ ਵੀ ਗੁਰਸਿੱਖ ਦੀ, ਭਗਤ ਸਾਹਿਬਾਨ ਦੀ, ਭੱਟ ਸਾਹਿਬਾਨ ਦੀ ਬਾਣੀ ਪੜ੍ਹ ਰਹੇ ਹੋ ਤੇ ਤੁਹਾਨੂੰ ਇਹ ਬੋਧ ਹੋਵੇ ਕਿ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਬਸ ਇਹਦੀ ਵਿਆਖਿਆ ਕਰਦੀ, ਇਸੇ ਵਿਚਾਰਧਾਰਾ ਤੇ ਕੇਂਦਰਿਤ ਹੈ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਸਾਧ ਸੰਗਤ, ਪ੍ਰਮੁੱਖ ਤੌਰ ਤੇ ਚਾਰ ਸਰੂਪ ਨੇ ਮੰਗਲਾਚਰਨ ਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਤੇਤੀ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਮੰਗਲਾਚਰਨ ਆਇਆ, ਇਹ ਮੂਲ ਮੰਤਰ ਹੈ। ਫਿਰ ਸਾਧ ਸੰਗਤ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹ ਨੌ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਇਹ ਦੋ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਪੰਜ ਸੌ ਚੌਵੀ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਇਹ ਚਾਰ ਸਰੂਪ ਨੇ ਮੰਗਲਾਚਰਨ ਦੇ। ਇੱਕ ਓੰਕਾਰ ਸ਼ਬਦ ਪੰਜ ਸੌ ਅਠਾਹਠ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ, ਇਕੱਲਾ ਇੱਕ ਓੰਕਾਰ। ਉਹਦਾ ਕਾਰਨ ਹੈ, ਸਤਿਗੁਰੂ ਤੇ ਆਪਣੇ ਸਿੱਖ ਦੇ ਅੰਦਰ ਪੱਕਾ ਕਰ ਦੇਣਾ ਚਾਹੁੰਦੇ ਨੇ ਵੀ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ। ਇੱਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਾਨਾਹ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਇੱਕ ਓੰਕਾਰ ਅਕਾਲ ਪੁਰਖ ਇੱਕ ਹੈ। ਇਹ ਲਗਾਤਾਰ ਜਿੰਨਾ ਪਸਰਿਆ ਹੋਇਆ ਪਸਾਰਾ ਹੈ, ਇੱਕੋ ਦੀ ਰਚਨਾ ਹੈ। ਉਹਨੇ ਪੈਦਾ ਕੀਤਾ, ਪਾਲ ਉਹ ਰਿਹਾ, ਮਾਰਨ ਵਾਲਾ ਉਹ ਹੈ। ਸਤ ਆਪ ਉਹ ਸਦੀਵ ਕਾਲ ਰਹਿਣ ਵਾਲਾ, ਸੱਚਾ ਹੋਂਦ ਵਾਲਾ। ਗੁਰ ਪ੍ਰਸਾਦ ਮਿਲਦਾ ਗੁਰੂ ਦੀ ਕਿਰਪਾ ਨਾਲ। ਗੁਰੂ ਜੀ ਆਰੰਭਤਾ ਕਰਦੇ ਨੇ। ਫਿਰ ਇੱਕ ਹੋਰ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਖਾਸੀਅਤ, ਉਹਨਾਂ ਦੇ ਉਨਾਹਠ ਸ਼ਬਦ ਨੇ ਪੰਦਰਾਂ ਰਾਗਾਂ ਵਿੱਚ। ਉਨਾਹਠ ਸ਼ਬਦਾਂ ਦੀ ਖਾਸੀਅਤ ਇਹ ਹੈ ਕਿ ਜਦੋਂ ਤੁਸੀਂ ਨੌਵੇਂ ਪਾਤਸ਼ਾਹ ਦੀ ਬਾਣੀ ਪੜ੍ਹੋਗੇ ਨਾ, ਸ਼ਬਦਾਂ ਦੇ ਵਿੱਚ ਬਿਲਕੁਲ ਪਹਿਲਾ ਪਦਾ ਹੀ ਰਹਾਉ ਦਾ ਪਦਾ ਹੈ। ਬਾਕੀ ਗੁਰੂਆਂ ਦੇ ਅਸੀਂ ਸ਼ਬਦ ਪੜ੍ਹਦੇ ਹਾਂ, ਮੰਨ ਲਓ ਗੁਰੂ ਨਾਨਕ ਸਾਹਿਬ ਦੇ ਜਾਂ ਤੀਜੇ ਪਾਤਸ਼ਾਹ ਦੇ, ਚੌਥੇ, ਪੰਜਵੇਂ ਪਾਤਸ਼ਾਹ ਦੇ, ਉਹ ਕਈ ਵਾਰੀ ਪਹਿਲਾ ਪਦਾ ਰਹਾਉ ਦਾ ਆਉਂਦਾ ਜਾਂ ਦੂਜਾ ਆਉਂਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਇੱਕ ਖਾਸੀਅਤ ਹੈ ਕਿ ਪਹਿਲਾ ਬੰਦ ਹੀ ਰਹਾਉ ਦਾ ਬੰਦ, ਤੇ ਰਹਾਉ ਦਾ ਬੰਦ ਇਹ ਸੈਂਟਰਲ ਆਈਡੀਆ, ਮੇਨ ਆਈਡੀਆ, ਕੇਂਦਰੀ ਭਾਵ ਹੁੰਦਾ ਸ਼ਬਦ ਦਾ। ਗੁਰੂ ਜੀ ਆਰੰਭਤਾ ਕਰਦੇ ਨੇ, ਦੁੱਖ ਹਰਤਾ ਹਰ ਨਾਮ ਪਛਾਨੋ। ਪਛਾਣ ਲਓ ਕਿ ਪਰਮਾਤਮਾ ਦਾ ਨਾਮ ਸਾਰੇ ਦੁੱਖਾਂ ਨੂੰ ਹਰਨ ਵਾਲਾ, ਸਾਰੇ ਦੁੱਖ ਦੂਰ ਕਰਨ ਵਾਲਾ। ਇਹਨੂੰ ਪੰਜਵੇਂ ਪਾਤਸ਼ਾਹ
ਸ਼ਲੋਕ ਸਹਿਸਕ੍ਰਿਤੀ ਬਾਣੀ ਵਿੱਚ ਇਸ ਤਰ੍ਹਾਂ ਕਹਿੰਦੇ ਨੇ, ਘੋਰ ਦੁਖੰ ਅਨੇਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਭਸਮ ਕਰੋਤ। ਵੀ ਬੜੇ ਵੱਡੇ ਵੱਡੇ ਦੁੱਖ ਹੋਣ, ਬੰਦੇ ਨੇ ਕਈ ਤਰ੍ਹਾਂ ਦੀ ਹੱਤਿਆ ਕੀਤੀ ਹੋਵੇ, ਦਰਿੱਦਰ ਹੋਣ, ਪਾਪ ਹੋਣ, ਵਿਸ਼ੇ ਵਿਕਾਰਾਂ ਦੇ ਨਾਲ ਬੰਦਾ ਲਿਬੜਿਆ ਵੀ ਕਿਉਂ ਨਾ ਹੋਵੇ, ਤੇ ਗੁਰੂ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਤੇ ਇਸ ਤਰ੍ਹਾਂ ਹੈ ਵੀ ਜਿਵੇਂ ਵੱਡੇ ਸਾਰੇ ਢੇਰ ਲੱਗੇ ਹੋਣ ਲੱਕੜਾਂ ਦੇ, ਪਰ ਉਹਨੂੰ ਸਾੜਨ ਵਾਸਤੇ ਓਨੀ ਅੱਗ ਦੀ ਲੋੜ ਨਹੀਂ, ਬਸ ਉਹਨੂੰ ਰਤਾ ਭਰ ਚੁਆਤੀ ਲਾ ਦਿਓ, ਰਤਾ ਭਰ ਅੱਗ ਦੀ ਲੋੜ ਹੈ। ਤੇ ਜਿਵੇਂ ਲੱਕੜਾਂ ਦੇ ਮਣਾਂ ਨੂੰ ਹੀ ਭਾਰ ਸੜ ਕੇ ਸੁਆਹ ਹੋ ਜਾਂਦੇ ਨੇ ਨਾ, ਬਸ ਪਰਮਾਤਮਾ ਦਾ ਨਾਮ ਇਸ ਤਰ੍ਹਾਂ ਵੱਡੇ ਵੱਡੇ ਦੁੱਖਾਂ ਦਾ ਨਾਸ਼ ਕਰ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ। ਪਾਵਕ ਕਹਿੰਦੇ ਨੇ ਅੱਗ ਨੂੰ, ਕਾਸਟ ਕਾਸਟ ਕਹਿੰਦੇ ਨੇ ਲੱਕੜਾਂ ਨੂੰ, ਭਸਮੰ ਕਰੋਤ ਜਿਵੇਂ ਅੱਗ ਥੋੜੀ ਜਿਹੀ ਹੋਵੇ ਤੇ ਵੱਡੇ ਵੱਡੇ ਲੱਕੜਾਂ ਦੇ ਢੇਰ ਸਾੜ ਕੇ ਸੁਆਹ ਕਰ ਦਿੰਦੀ ਹੈ, ਪਰ ਪਰਮਾਤਮਾ ਦਾ ਰਤਾ ਭਰ ਜਪਿਆ ਹੋਇਆ ਨਾਮ ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦਾ। ਇਹਨੂੰ ਕਹਿੰਦੇ ਨੇ ਦੁੱਖ ਹਰਤਾ ਹਰ ਨਾਮ ਪਛਾਨੋ। ਫਿਰ ਕਹਿੰਦੇ ਅਜਾਮਲ ਗਨਕਾ ਜਿਹ ਸਿਮਰਤ ਮੁਕਤ ਭਏ ਜੀ ਜਾਨੋ। ਅਜਾਮਲ, ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਕਿਰਪਾ ਕਰਦੇ ਨੇ ਕਿ ਭਾਗਵਤ ਦੀ ਇੱਕ ਕਥਾ ਹੈ। ਕਨੌਜ ਦਾ ਇੱਕ ਬ੍ਰਾਹਮਣ ਸੀ, ਸੀ ਪਾਪੀ। ਵੇਖੋ ਭਾਵੇਂ ਗਣਕਾ ਦੀ ਗੱਲ ਹੋਵੇ ਜਾਂ ਅਜਾਮਲ ਦੀ ਗੱਲ ਹੋਵੇ, ਇਹ ਗੁਰੂ ਤੇਗ ਬਹਾਦਰ ਸਾਹਿਬ ਤੋਂ ਜਾਂ ਗੁਰੂ ਨਾਨਕ ਸਾਹਿਬ ਤੋਂ, ਸਾਡੇ ਗੁਰੂਆਂ ਤੋਂ ਇਹ ਬੜਾ ਸਮਾਂ ਪਹਿਲਾਂ ਹੋ ਚੁੱਕੇ ਨੇ। ਪਰ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਪਹਿਲਾਂ ਅਜਾਮਲ ਹੋਇਆ, ਲੋਕਾਂ ਆਖਿਆ ਮਹਾਰਾਜ ਅਜਾਮਲ ਤੇ ਪਾਪੀ ਸੀ। ਗੁਰੂ ਜੀ ਨੇ ਆਖਿਆ ਫਿਰ ਕਹਿੰਦੇ ਉਹਨੇ ਤੇ ਨਾਮ ਜਪਿਆ ਉਹ ਤਰ ਗਿਆ। ਤੇ ਗੁਰੂ ਜੀ ਨੇ ਆਖਿਆ ਫਿਰ ਤੁਸੀਂ ਵੀ ਜਪੋ। ਅਜਾਮਲ ਪਾਪੀ ਜਗ ਜਾਣੈ, ਜਗਤ ਜਾਣਦਾ ਸੀ ਵੀ ਅਜਾਮਲ ਪਾਪੀ ਹੈ, ਨਿਮਖ ਮਾਹਿ ਨਿਸਤਾਰਾ। ਗੁਰੂ ਜੀ ਨੇ ਆਖਿਆ ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਵੀ ਉਤਰੈ ਪਾਰਾ। ਅਜਾਮਲ ਪਾਪੀ ਸੀ, ਵਿਸ਼ੇ ਵਿਕਾਰ ਹੋ ਗਏ, ਪਰ ਘਰ ਦੇ ਵਿੱਚ ਸਭ ਤੋਂ ਛੋਟਾ ਤੇ ਅਖੀਰਲਾ ਪੁੱਤਰ ਹੋਇਆ। ਕਿਸੇ ਮਹਾਨ ਮਹਾਂਪੁਰਸ਼ ਦੇ ਕਹਿਣ ਤੇ ਉਹਨੇ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖ ਲਿਆ, ਨਾਰਾਇਣ ਨਾਮ ਰੱਖਿਆ। ਜਦੋਂ ਤੁਰਨ ਫਿਰਨ ਤੋਂ ਆਵਾਜਾਰ ਹੋ ਗਿਆ ਤੇ ਮੋਹ ਬਹੁਤ ਸੀ ਛੋਟੇ ਪੁੱਤਰ ਨਾਲ, ਇਹਨੂੰ ਭਾਈ ਗੁਰਦਾਸ ਕਹਿੰਦੇ ਨੇ, ਜੈਸੇ ਏਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਪਿਆਰੋ ਸੁਤ ਗੋਦ ਕੋ, ਸਿਆਣੇ ਸੁਤ ਬਣਜ ਵਿਹਾਰ ਕੇ ਵਿਥਾਰ ਵਿਖੈ, ਗੋਦ ਮੈਂ ਅਚੇਤ ਚੇਤ ਸੰਪੈ ਨਾ ਸੁਹੋਦ ਕੋ, ਪਲਨਾ ਸੁਆਏ ਮਾਈ ਗ੍ਰਹਿ ਕਾਜ ਲਾਗੈ ਜਾਏ, ਸੁਣ ਸੁਤ ਰੁਦਨ ਪੀਆਵੈ ਮਨ ਮੋਦ ਕੋ। ਇਹਦਾ ਭਾਵ ਹੈ ਕਿ ਬੱਚੇ ਤੇ ਮਾਂ-ਬਾਪ ਦੇ ਘਰ ਵਿੱਚ ਹੋਰ ਵੀ ਹੁੰਦੇ ਨੇ, ਪਰ ਸਭ ਤੋਂ ਵੱਧ ਪਿਆਰ ਨਿੱਕਾ ਤੇ ਗੋਦ ਵਾਲਾ ਲੁੱਟ ਜਾਂਦਾ, ਕਿਉਂਕਿ ਖਾਸ ਤੌਰ ਤੇ ਕੁਦਰਤੀ ਹੈ। ਭਾਈ ਗੁਰਦਾਸ ਕਹਿੰਦੇ ਨੇ ਨਿੱਕੇ ਦੇ ਨਾਲ ਮਾਂ-ਬਾਪ ਦਾ ਮੋਹ ਜਾਂ ਪਿਆਰ ਵੱਧ ਹੁੰਦਾ ਉਹਨਾਂ ਵੱਡਿਆਂ ਨਾਲ। ਤੋ ਜਦੋਂ ਵੀ ਉਹ ਤੁਰਨ ਫਿਰਨ ਤੋਂ ਆਵਾਜ਼ਾਰ ਹੋ ਗਿਆ ਤੇ ਆਵਾਜ਼ ਮਾਰਨੀ ਨਰਾਇਣ ਕਹਿ ਕੇ, ਨਰਾਇਣ ਕਹਿ ਕੇ, ਨਰਾਇਣ ਪਰਮਾਤਮਾ ਦਾ ਨਾਮ ਹੀ ਹੈ। ਨਰਾਇਣ ਕਹਿੰਦੇ ਦੀ ਲਿਵ ਐਸੀ ਲੱਗੀ, ਪਰਮਾਤਮਾ ਨਾਲ ਸੁਰਤ ਜੁੜ ਗਈ। ਇਸੇ ਕਰਕੇ ਜ਼ੁਬਾਨ ਤੋਂ ਵਾਹਿਗੁਰੂ ਕਹਿਣਾ, ਰੱਬ ਕਹਿਣਾ, ਕਬੀਰ ਸਾਹਿਬ ਤੇ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਵੀ ਜੇ ਤੁਸੀਂ ਸੋਹਣੇ ਕੇਸਾਂ ਵਾਲੇ ਪ੍ਰਭੂ ਨੂੰ ਕੂਕਦੇ ਰਹਿੰਦੇ ਹੋ, ਵੀ ਦਿਨੇ ਰਾਤ ਕੂਕਣ ਕਰਕੇ ਵੀ ਕਦੇ ਤੇ ਸੁਣਦਾ। ਕੋਈ ਸਿਮਰਨ ਕਰਨਾ ਇਹ ਤੋਤਾ ਰਟਣ ਨਹੀਂ। ਤੁਸੀਂ ਵੇਖੋ, ਜਦੋਂ ਆਪਾਂ ਪਹਿਲੇ ਦਿਨ ਸਕੂਲ 'ਚ ਗਏ ਸੀ, ਸਾਨੂੰ ਤੇ ਅੱਖਰਾਂ ਦਾ ਪਤਾ ਹੀ ਨਹੀਂ ਸੀ। ਅੱਖਰਾਂ ਦੇ ਨਾਲ ਫੋਟੋਆਂ ਵੀ ਛਪੀਆਂ ਸਨ ਤੇ ਸਾਨੂੰ ਟੀਚਰ ਨੇ ਇੰਨੀ ਵਾਰ ਰੱਟਾ ਲਵਾ ਦਿੱਤਾ ਵੀ A for apple, A for apple. ਅਸੀਂ ਪੜ੍ਹੀ ਗਏ, ਪੜ੍ਹੀ ਗਏ, ਇੰਨਾ ਅੱਖਰਾਂ ਦਾ ਬੋਧ ਹੋ ਗਿਆ। ਹੁਣ ਭਾਵੇਂ ਚਾਰ ਪੇਜਾਂ ਦਾ ਲੇਖ ਲਿਖਾ ਦਿਓ, ਇੱਕ ਇੱਕ ਸ਼ਬਦ ਤੇ ਬੰਦਾ ਉਹਦੀ ਕੁਆਲਿਟੀ, ਉਹਦੇ ਗੁਣ ਸਾਰੇ ਲਿਖ ਸਕਦਾ। ਪੱਕਾ ਕਰ ਲਿਆ ਮਨ, ਦ੍ਰਿੜ ਹੋ ਗਿਆ। ਤੋ ਇਸੇ ਕਰਕੇ ਸਿਮਰਨ ਹੈ। ਜਿਵੇਂ ਅਜਾਮਲ ਨੇ ਜਪਿਆ, ਪੁੱਤਰ ਦਾ ਨਾਮ ਨਰਾਇਣ ਕਹਿੰਦਾ ਰਿਹਾ, ਲਿਵ ਲੱਗ ਗਈ ਤੇ ਪਾਪੀ ਵੀ ਨਾਮ ਜਪ ਕੇ ਤਰ ਗਿਆ। ਗਣਕਾ ਪਾਪਣ ਸੀ ਔਰ ਵੇਸਵਾ ਦਾ ਕਿੱਤਾ ਕਰਨਾ। ਅਚਾਨਕ ਇੱਕ ਸਾਧੂ ਉਹਦੇ ਦਰ ਤੇ ਆਇਆ, ਉਹਨੇ ਤੇ ਖੈਰ ਮੰਗਣੀ ਸੀ। ਉਹਨੇ ਵੇਖਿਆ ਵੀ ਇਹ ਵਿਸ਼ੇ ਵਿਕਾਰਾਂ ਵਿੱਚ ਖਚਤ ਹੈ। ਉਹਨੇ ਸਮਝਾਉਣ ਦਾ ਯਤਨ ਕੀਤਾ ਤੇ ਉਹ ਕਹਿੰਦੀ ਵੀ ਤੂੰ ਆਪਣੀ ਭਿੱਖਿਆ ਲੈ ਤੇ ਆਪਣੇ ਰਾਹ ਪੈ, ਮੈਨੂੰ ਮੱਤਾਂ ਨਾ ਦੇ। ਤੇ ਜਿਹੜੇ ਸਾਧੂ ਹੁੰਦੇ ਨੇ ਫਕੀਰੀ ਲਿਬਾਸ ਵਿੱਚ, ਉਹਨਾਂ ਦਾ ਤੇ ਸੁਭਾਅ ਹੀ ਪਰਉਪਕਾਰੀ ਹੁੰਦਾ। ਉਹ ਕਹਿੰਦਾ ਚੰਗਾ ਫਿਰ ਮੇਰੇ ਕੋਲ ਇੱਕ ਤੋਤਾ ਹੈ ਤੇ ਇਹਨੂੰ ਰੱਖ ਲੈ। ਉਹ ਕਹਿੰਦੀ ਰੱਖ ਕੇ ਕਰਾਂਗੀ ਕੀ? ਕਹਿੰਦਾ ਇਹ ਤੋਤਾ ਬੋਲਦਾ ਹੈ, ਬਸ ਸਵੇਰੇ ਉੱਠਣ ਸਾਰ ਇਹਨੂੰ ਰਾਮ ਰਾਮ ਕਹਿ ਦਿਆ ਕਰ, ਇਹਨੇ ਤੇਰੇ ਮਗਰ ਬੋਲਣਾ। ਉਹ ਅੱਜ ਕਹਿੰਦੀ ਰਹੀ, ਕੱਲ ਹੋਰ, ਪਰਸੋਂ ਹੋਰ, ਦਿਨ ਬਦਲ ਗਏ। ਤੋਤੇ ਨੂੰ ਰਾਮ ਰਾਮ ਜਪਾਉਂਦੀ ਵੇਸਵਾ ਦੀ ਲਿਵ ਪ੍ਰਭੂ ਨਾਲ ਜੁੜ ਗਈ ਤੇ ਉਹ ਵੀ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਹੋ ਗਈ। ਇਹ ਇੰਨੀਆਂ ਪਵਿੱਤਰ ਆਤਮਾਵਾਂ ਬਣ ਗਈਆਂ ਜਿਨ੍ਹਾਂ ਦਾ ਨਾਮ ਗੁਰੂ ਜੀ ਨੇ ਇੱਥੇ ਸਾਨੂੰ ਸਮਝਾਉਣ ਵਾਸਤੇ ਆਪਣੀ ਪਵਿੱਤਰ ਰੱਬੀ ਬਾਣੀ ਅੰਦਰ ਦਰਜ ਕੀਤਾ ਹੈ। ਅਜਾਮਲ ਗਨਕਾ ਜਿਹ ਸਿਮਰਤ ਜਿਹਨੂੰ ਇਹਨਾਂ ਨੇ ਸਿਮਰਿਆ, ਮੁਕਤ ਭਏ ਜੀ ਜਾਨੋ, ਇਹ ਸਿਮਰ ਕੇ ਮੁਕਤ ਹੋ ਗਏ। ਮਹਾਰਾਜ ਕਹਿੰਦੇ ਤੁਸੀਂ ਵੀ ਸਿਮਰੋ। ਬਾਕੀ ਇਸ ਸ਼ਬਦ ਦੇ ਦੋ ਪਦੇ ਰਹਿੰਦੇ ਨੇ, ਆਉਣ ਵਾਲੇ ਦੀਵਾਨਾਂ ਦੇ ਵਿੱਚ ਇਹਨਾਂ ਦੀ ਵਿਚਾਰ ਆਪਾਂ ਕਰਾਂਗੇ। ਭੁੱਲਾਂ ਮੇਰੀਆਂ, ਬਚਨ ਕਹੇ ਸੁਣੇ ਸਤਿਗੁਰੂ ਜੀ ਦੇ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਓ ਅਗਲਾ ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਮਨਵੀਰ ਸਿੰਘ ਜੀ ਗਿੱਲ, ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।